ਆਪ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪੰਥ ਕੀ ਜੀਤ, ਪੰਥ ਕੀ ਜੀਤ। ਝੂਠ ਦੇ ਨਿਸ਼ਾਨ ਰਹੇ, ਪੰਥ ਮਹਾਰਾਜ ਝੂਠ ਦੇ ਨਿਸ਼ਾਨ ਰਹੇ, ਪੰਥ ਮਹਾਰਾਜ। ਬੋਲੇ ਸੋ ਨਿਹਾਲ। ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ। ਰੱਦ ਕਰੋ, ਰੱਦ ਕਰੋ, ਰੱਦ ਕਰੋ, ਰੱਦ ਕਰੋ, ਰੱਦ ਕਰੋ, ਰੱਦ ਕਰੋ।
ਪੰਡ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਡ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਈ ਸਾਹਿਬ ਨੂੰ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਐਨਐਸਏ ਨੂੰ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਕਾਲੇ ਕਾਨੂੰਨ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਬੋਲੇ ਸੋ ਨਿਹਾਲ। ਦੇਗ ਤੇਗ ਫਤਿਹ, ਦੇਗ ਤੇਗ ਫਤਿਹ। ਪੰਥ ਕੀ ਪੰਥ ਕੀ ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ।
ਜੀਤ, ਜੀਤ।
ਬੋਲੇ ਸੋ ਨਿਹਾਲ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੰਦਾਬਾਦ, ਅੰਮ੍ਰਿਤਪਾਲ ਸਿੰਘ ਖਾਲਸਾ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਸਾਡਾ ਐਮਪੀ ਰਿਹਾ ਕਰੋ,
ਰਿਹਾ ਕਰੋ।
ਬਿਲਕੁਲ ਆਰਾਮ ਨਾਲ ਰੋਕਣਾ। ਸਤਿ ਸ੍ਰੀ ਅਕਾਲ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਭਾਊ ਤੇਰੀ ਸੋਚ ਤੇ, ਭਾਊ ਤੇਰੀ ਸੋਚ ਤੇ ਸਾਡਾ ਐਮਪੀ ਰਿਹਾ ਕਰੋ। ਦੀਪ ਸਿੱਧੂ ਤੇਰੀ ਸੋਚ ਤੇ ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਭਾਊ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜਿੰਦਾਬਾਦ, ਜਿੰਦਾਬਾਦ।
ਉਹ ਉਹਨਾਂ ਦਾ ਜਿਹੜੇ ਮੁੱਦੇ ਆ, ਉਹ ਜਿਸ ਸਟੇਟ ਰੱਖੇ ਉਹਨਾਂ ਦਾ ਉਹਦਾ ਕੋਈ ਫੰਡ ਰਿਲੀਜ਼ ਨਹੀਂ ਕੀਤਾ ਕਾਨੂੰਨ ਤੱਕ ਕਿਸੇ ਆਵਾਜ਼ ਬਣਵਾ ਰਹੇ ਆ, ਇੰਨੇ ਲੱਖ ਲੋਕਾਂ ਦੀ ਆਵਾਜ਼ ਬਣਵਾਇਆ ਜਾ ਰਿਹਾ।
ਬਹੁਤ ਧੰਨਵਾਦ। ਹੁਣ ਮੈਂ ਦਰਜਾ ਦਰਜਾ ਕਾਨੂੰਨ ਦੇ ਮੁਤਾਬਕ, ਦਲੀਲ ਦੇ ਮੁਤਾਬਕ ਬੁਲਾਰੇ ਆਪਣਾ ਵਿਚਾਰ ਰੱਖਣਗੇ, ਦਲੀਲ ਨਾਲ ਸੁਣਨਾ। ਉਸ ਤੋਂ ਬਾਅਦ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇਣਾ ਹੈ। ਉਹ ਜਿਵੇਂ ਕਮੇਟੀ ਕਰੂਗੀ, ਉਹ ਮੰਗ ਪੱਤਰ ਦਿੱਤਾ ਜਾਊਗਾ ਤੇ ਆਪਣਾ ਅਗਲਾ ਪ੍ਰੋਗਰਾਮ ਜਿਹੜਾ ਹੈ ਉਹ ਦਿੱਤਾ ਜਾਊਗਾ। ਕਿਰਪਾ ਕਰਕੇ ਨਾਅਰੇਬਾਜ਼ੀ ਉਦੋਂ ਕਰਨੀ ਹੈ ਜਦੋਂ ਮੇਨ ਜੌਬ ਸਾਹਿਬ ਕਹਿਣ ਜਾਂ ਜਿਹਦੀ ਡਿਊਟੀ ਲੱਗੇ, ਉਦੋਂ ਨਾਅਰੇਬਾਜ਼ੀ ਕਰਨੀ ਹੈ। ਕੱਲੇ ਨਾਅਰੇਬਾਜ਼ੀ ਵੀ ਬੜੀ ਜ਼ਰੂਰੀ ਹੈ। ਜੇ ਤੁਸੀਂ ਪਹਿਲਾਂ ਹੀ ਕਰੀ ਗਏ, ਦਲੀਲਾਂ ਕੋਈ ਗੱਲ ਨਹੀਂ ਸੁਣਨੀ ਤੇ ਰੌਲਾ ਪਾ ਕੇ ਉੱਠ ਜਾਂਗੇ। ਇਸ ਕਰਕੇ ਅੱਜ ਆਪਾਂ ਡਿਪਟੀ ਕਮਿਸ਼ਨਰ ਤੋਂ ਪੁੱਛਣ ਆਏ ਹਾਂ ਜਵਾਬ ਦੇ, ਉਹ ਫਿਰ ਆਪਾਂ ਦਲੀਲਾਂ ਪੁੱਛਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਕੁੱਟਿਆ ਗਿਆ ਜੇ। ਜਿਹੜੇ ਮਿਹਨਤੀ ਆ, ਉਹਨਾਂ ਨੂੰ ਨਸ਼ਾ ਕਰਨ ਵਾਲੇ ਲੁੱਟ ਕੇ ਮਾਰ ਦੇਣਗੇ ਤੇ ਨਸ਼ੇ ਵਾਲਿਆਂ ਤੇ ਮਰਨਾ ਹੀ। ਆਓ ਰਲ ਮਿਲ ਕੇ ਆਪਾਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਦਾ ਸਾਥ ਦਈਏ। ਔਰ ਇੱਕ ਮੈਂ ਹੋਰ ਬੇਨਤੀ ਤੇ ਚੇਤਾਵਨੀ, ਕੋਈ ਸਮਝ ਲੈ, ਸਾਨੂੰ ਜਿੰਨਾ ਮਰਜ਼ੀ ਸੰਘਰਸ਼ ਕਰਨਾ ਪਵੇ, ਸਾਰੀ ਉਮਰ ਜੇਲ੍ਹ ਕੱਟਣੀ ਪਵੇ, ਅਸੀਂ ਆਪਣੇ ਯੋਧਿਆਂ ਲਈ ਹਿੱਕ ਠੋਕ ਕੇ ਸਦਾ ਹੀ ਲੜਦੇ ਰਵਾਂਗੇ, ਸਦਾ ਹੀ ਲੜਦੇ ਰਵਾਂਗੇ।
ਸਤਿ ਸ੍ਰੀ ਅਕਾਲ।
ਇੰਨੀਆਂ ਬੇਨਤੀਆਂ ਮੇਰੀਆਂ ਪ੍ਰਵਾਨ ਕਰਿਓ ਜੀ। ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੈਂ ਬੇਨਤੀ ਕਰੂੰਗਾ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ।
ਸਤਿ ਸ੍ਰੀ ਅਕਾਲ।
ਅੰਮ੍ਰਿਤਪਾਲ ਸਿੰਘ ਜਿੰਦਾਬਾਦ,
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਪਹਿਲਾਂ ਦੱਸਿਆ ਜਾ ਚੁੱਕਾ ਸਾਰੇ ਬੰਦਿਆਂ ਨੇ ਪਹਿਲਾਂ ਵੀ, ਜੋ ਹਾਲਾਤ ਪੰਜਾਬ ਦੇ ਆ, ਜੋ ਪੰਜਾਬ ਸਰਕਾਰ ਕਰ ਰਹੀ ਆ, ਜ਼ੁਲਮ ਤਸ਼ੱਦਦ ਜਾਂ ਜਿਹੜਾ ਕੋਈ ਹੱਕ ਸੱਚ ਦੀ ਗੱਲ ਕਰਦਾ ਹੈ ਉਹਨੂੰ ਕਿੱਦਾਂ ਜੇਲ੍ਹਾਂ 'ਚ ਜਾਂ ਝੂਠੇ ਪੁਲਿਸ ਮੁਕਾਬਲੇ ਮੁਕਾਬਲਿਆਂ 'ਚ ਮਾਰਿਆ ਜਾਂਦਾ ਜਾਂ ਉਹਨਾਂ ਨੂੰ ਝੂਠੇ ਕੇਸ ਪਾ ਕੇ ਜੇਲ੍ਹਾਂ 'ਚ ਡੱਕ ਦਿੱਤਾ ਜਾਂਦਾ। ਇਹ ਹੁਣ ਦੀ ਗੱਲ ਇਹ ਸ਼ੁਰੂ ਤੋਂ ਹੀ ਆ ਕਿ ਜਦੋਂ ਤੋਂ ਵੀ ਇਹ ਇਹ ਸ੍ਰਿਸ਼ਟੀ ਹੋਂਦ ਚ ਆਈ ਆ, ਸੱਚ ਤੇ ਝੂਠ ਦੀ ਲੜਾਈ ਹਮੇਸ਼ਾ ਰਹੀ ਆ ਤੇ ਇਹ ਆਉਣ ਵਾਲੇ ਸਮੇਂ 'ਚ ਵੀ ਰਹਿਣੀ ਹੈ। ਪਰ ਇਤਿਹਾਸ 'ਚ ਇਹ ਚੀਜ਼ਾਂ ਤੇ ਦਰਜ ਹੋ ਜਾਂਦੀਆਂ ਕਿ ਜਿਹੜੇ ਲੋਕਾਂ ਨੇ ਆਪਣੇ ਅਹੁਦਿਆਂ ਤੇ ਬੈਠ ਕੇ ਆਪਣੇ ਅਹੁਦਿਆਂ ਦੀ ਮਾਨ ਮਰਿਆਦਾ ਨੂੰ ਬਹਾਲ ਰੱਖਿਆ, ਉਹ ਉਹਨਾਂ ਤੇ ਇਨਸਾਫ, ਉਹਨਾਂ ਕੁਰਸੀਆਂ ਤੇ ਬਹਿ ਕੇ ਇਨਸਾਫ ਕੀਤਾ, ਉਹਨਾਂ ਨੂੰ ਯਾਦ ਕੀਤਾ ਜਾਂਦਾ। ਜੇ ਅੱਜ ਦੇ ਸਮੇਂ 'ਚ ਅਸੀਂ ਮਹਾਰਾਜਾ ਰਣਜੀਤ ਸਿੰਘ ਨੂੰ ਯਾਦ ਕਰਦੇ ਹਾਂ ਜਾਂ ਉਹਨਾਂ ਦੇ ਹੋਰ ਅਹਿਲਕਾਰਾਂ ਨੂੰ, ਉਹਨਾਂ ਦੇ ਜਿਹੜੇ ਨਾਲ ਦੇ ਸਾਥੀ ਸੀ, ਤੇ ਇਸੇ ਕਰਕੇ ਕਰਦੇ ਹਾਂ ਕਿ ਉਹਨਾਂ ਨੇ ਇੱਕ ਬਹੁਤ ਵਧੀਆ ਰਾਜ ਪ੍ਰਬੰਧ ਲੋਕਾਂ ਨੂੰ ਕਰਕੇ ਦਿੱਤਾ, ਇਨਸਾਫ ਦਿੱਤਾ, ਲੋਕਾਂ ਦਾ ਦੁੱਖ ਦਰਦ ਸਮਝਿਆ, ਪ੍ਰਜਾ ਨੂੰ ਆਪਣੇ ਧੀਆਂ ਪੁੱਤ ਸਮਝਿਆ। ਪਰ ਅੱਜ ਦੀਆਂ ਸਰਕਾਰਾਂ ਜਿਹੜੀਆਂ, ਤੇ ਮੇਰਾ ਖਿਆਲ ਹੈ ਕਿ ਸਰਕਾਰ ਇੱਕ ਪਾਸੇ ਤੇ ਅਸੀਂ ਕਹਿੰਦੇ ਲੋਕਾਂ ਦੀ ਸਰਕਾਰ ਆ, ਪਰ ਲੋਕਾਂ ਦੇ ਜੋ ਜ਼ੁਲਮ ਤਸ਼ੱਦਦ ਹੈ, ਸਰਕਾਰ ਲੋਕਾਂ ਦੀਆਂ ਕੋਈ ਦੁੱਖ ਤਕਲੀਫਾਂ ਸੁਣਨ ਵਾਸਤੇ ਹੀ ਤਿਆਰ ਨਹੀਂ, ਲੋਕਾਂ ਦੀ ਗੱਲ ਸੁਣੀ ਨਹੀਂ ਜਾਂਦੀ, ਲੋਕ ਹਾਰ ਹੰਭ ਕੇ ਥੱਕ ਜਾਂਦੇ ਆ। ਤੇ ਮੇਰੇ ਖਿਆਲ ਹੈ ਕਿ ਲੋਕਾਂ ਦੀ ਕੋਈ ਵੀ ਆਵਾਜ਼ ਜਿਹੜੀ ਆ ਸਰਕਾਰ, ਮੇਰੇ ਖਿਆਲ ਹੈ ਕਿ ਪਤਾ ਨਹੀਂ ਕਿਉਂ ਕੁਰਸੀ ਹੈ, ਜਦੋਂ ਉੱਥੇ ਜਾ ਕੇ ਬੈਠਦੇ ਹੋ ਤੇ ਸਾਰਾ ਕੁਝ ਚੇਂਜ ਹੋ ਜਾਂਦਾ। ਇਹ ਸਾਡੇ ਭਗਵੰਤ ਮਾਨ ਜੀ ਜਿਹੜੇ ਆ, ਅੱਜ ਸਾਡੀ ਸਟੇਟ ਦੇ ਮੁੱਖ ਮੰਤਰੀ ਆ, ਇਹ ਪਹਿਲਾਂ ਸਾਰੇ ਇਹਨਾਂ ਨੂੰ ਮਸਲੇ ਯਾਦ ਸੀ ਜਦੋਂ ਇਹ ਇਹ ਸੱਤਾ ਸੀ ਵਿੱਚ। ਉਹਨਾਂ ਨੂੰ ਬੰਦੀ ਸਿੰਘਾਂ ਦਾ ਵੀ ਪਤਾ ਸੀ, ਪੰਜਾਬ 'ਚ ਨਸ਼ਾ ਕਿੱਦਾਂ ਵਿਕਦਾ, ਸਰਕਾਰਾਂ ਵਰਤਾਉਂਦੀਆਂ ਤੇ ਵਿਕਦਾ, ਉਹ ਸਾਰਾ ਕੁਝ ਪਤਾ ਸੀ। ਔਰ ਮੇਰੇ ਹੋਰ ਬੇਅਦਬੀਆਂ ਦਾ ਪਤਾ ਸੀ ਕਿੱਦਾਂ ਹੁੰਦੀਆਂ। ਪਰ ਜਦੋਂ ਤੱਕ ਕੁਰਸੀ ਤੇ ਬਹਿ ਗਏ ਉਦੋਂ ਤੋਂ ਲੋਕ ਭੁੱਲ ਗਏ ਆ ਤੇ ਉਹ ਜਿਹੜਾ ਸਿਸਟਮ ਉਹਦਾ ਹਿੱਸਾ ਬਣ ਕੇ ਰਹਿ ਗਿਆ। ਨਸ਼ਾ ਵੀ ਉਹ ਤੋਂ ਵੱਧ ਵਿਕ ਰਿਹਾ, ਸਾਰਾ ਕੁਝ ਕ੍ਰਾਈਮ ਉਹ ਤੋਂ ਵੱਧ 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 ਰਿਹਾ, ਬੰਦੀ ਸਿੰਘਾਂ ਦਾ ਹੋਰ ਕੋਈ ਚੇਤਾ ਨਹੀਂ, ਕਿਉਂਕਿ ਕਾਨੂੰਨ ਕਾਇਦੇ ਦੀ ਕੋਈ ਗੱਲ ਹੀ ਨਹੀਂ ਰਹਿ ਗਈ ਇੱਥੇ। ਮੇਰੇ ਖਿਆਲ ਇਹ ਸਾਰਾ ਕੁਝ ਜੋ ਮਨ ਚ ਆਉਂਦਾ ਉਹ ਸਿਰ ਨੂੰ ਲਾਗੂ ਕਰ ਦਿਓ, ਜੋ ਹੁਕਮ ਚਾੜ ਦਿਓ। ਮੇਰਾ ਖਿਆਲ ਹੈ ਤੇ ਰਾਜਿਆਂ ਮਹਾਰਾਜੇ ਦੇ ਟਾਈਮ ਤੇ ਵੀ ਏਦਾਂ ਨਹੀਂ ਹੁੰਦੀ ਹੋਣੀ, ਉਦੋਂ ਵੀ ਕਿ ਕੋਈ ਦੀ ਸਲਾਹ ਗਿਣਤੀ ਲੈ ਕੇ ਕੋਈ ਫੇਰ ਹੀ ਕੋਈ ਫੈਸਲਾ ਕੀਤਾ ਜਾਂਦਾ ਹੋਣਾ। ਪਰ ਅੱਜ ਤੇ ਮੇਰਾ ਖਿਆਲ ਹੈ ਕਿ ਰਾਤ ਨੂੰ ਸੁਪਨਾ ਆ ਗਿਆ, ਫਲਾਣੇ ਬੰਦੇ ਨੂੰ ਸਵੇਰੇ ਟੰਗ ਦਿਓ ਤੇ ਹੁਕਮ ਚਾੜਦੇ ਤੇ ਉਹ ਸਾਡੇ ਅਫਸਰ ਵੀ ਮੇਰਾ ਖਿਆਲ ਹੈ ਕਿ ਉਹ ਉਹ ਵੀ ਨਹੀਂ ਕੁਛ ਸੋਚਦੇ ਕਿ ਅਸੀਂ ਵੀ ਕਿਤੇ ਰੱਬ ਨੂੰ ਕਿਸੇ ਨੂੰ ਜਵਾਬਦੇਹ ਹੋਵਾਂਗੇ, ਅਸੀਂ ਵੀ ਲੋਕਾਂ ਨਾਲ ਇੰਨਾ ਧੱਕਾ ਨਾ ਕਰੀਏ।
ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਬਹੁਤ ਇਹ ਜ਼ੁਲਮ ਤਸ਼ੱਦਦ ਦਾ ਸਮਾਂ ਸਦਾ ਨਹੀਂ ਰਹਿੰਦਾ। ਇਹ ਕਿੰਨੇ ਇਸ ਧਰਤੀ ਤੇ ਰਾਜੇ ਮਹਾਰਾਜੇ ਆਏ ਚਲੇ ਗਏ ਤੇ ਇਹ ਵੀ ਚਲੇ ਜਾਣਾ, ਇੱਥੇ ਸਦੀ ਸਦੀਵੀ ਤੇ ਕੁਝ ਵੀ ਨਹੀਂ ਗਾ। ਇਸ ਕਰਕੇ ਆਪਾਂ ਨੂੰ ਜਦੋਂ ਮੌਕਾ ਮਿਲਿਆ, ਜਿੱਥੇ ਜਿੱਥੇ ਵੀ ਆਪਣੀ ਕੋਈ ਡਿਊਟੀ, ਉੱਥੇ ਆਪਣੇ ਅਹੁਦੇ ਨਾਲ ਆਪਣੇ ਲੋਕਾਂ ਨਾਲ ਇਨਸਾਫ ਕਰਨ ਦੀ ਕੋਸ਼ਿਸ਼ ਕਰੀਏ, ਧੱਕਾ ਨਾ ਕਰੀਏ। ਇਸ ਕਰਕੇ ਬਾਕੀ ਮੈਂ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਇਹ ਜ਼ੁਲਮ ਦੇ, ਸਰਕਾਰ ਦੇ ਤਸ਼ੱਦਦ ਦੇ ਖਿਲਾਫ ਜੋ ਸਰਕਾਰਾਂ ਕਰ ਰਹੀਆਂ, ਉਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਠੀਕ ਹੈ, ਤੁਸੀਂ ਜੰਗ ਸ਼ਮੀਰ ਵਾਲੇ ਸਰਕਾਰਾਂ ਨਾਲ ਲੜਨਾ ਨਹੀਂ ਤਾਂ ਸੌਖਾ ਨਹੀਂ, ਪਰ ਫਿਰ ਵੀ ਤੁਸੀਂ ਬੜੀ ਹਿੰਮਤ ਰੱਖਦੇ ਜੋ ਪੰਜਾਬ ਦੇ ਲੋਕ। ਇਹ ਹੁਣ ਪਿੱਛੇ ਜੇ ਆਪਾਂ ਪੰਜਾਬ ਦੇ ਲੋਕਾਂ ਨੇ ਉਹ ਯੂਨੀਵਰਸਿਟੀ ਦਾ ਮਸਲਾ ਸੀ, ਉਹਦੇ 'ਚ ਵੀ ਸਾਰਿਆਂ ਨੇ ਪੂਰੇ ਪੰਜਾਬ ਨੇ ਰਲ ਮਿਲ ਕੇ ਹੰਭਲਾ ਮਾਰਿਆ ਤੇ ਸਰਕਾਰ ਨੂੰ ਜਿਹੜੇ ਉਸ ਧੱਕੇਸ਼ਾਹੀ ਤੋਂ ਵਾਪਸ ਉਹਨੂੰ ਆਪਣੇ ਫੈਸਲੇ ਵਾਪਸ ਲੈਣੇ ਪਏ। ਇਦਾਂ ਹੀ ਮੇਰਾ ਖਿਆਲ ਹੈ ਕਿ ਜਿੱਥੇ ਵੀ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਲੋਕਾਂ ਨਾਲ ਧੱਕੇਸ਼ਾਹੀ ਹੋ ਰਹੀ ਆ, ਉੱਥੇ ਸਾਰਿਆਂ ਨੂੰ ਇਕੱਠੇ ਹੋ ਕੇ ਆਪਾਂ ਨੂੰ ਸਾਰਿਆਂ ਨੂੰ ਆਪੋ ਆਪਣਾ ਫਰਜ਼ ਪਛਾਣਨਾ ਚਾਹੀਦਾ ਤੇ ਇਕੱਠੇ ਹੋ ਕੇ ਆਪਾਂ ਹੰਭਲਾ ਮਾਰੀਏ। ਬਾਕੀ ਤੁਹਾਡਾ ਸਾਰੀਆਂ ਜਿੰਨੀਆਂ ਵੀ ਸੰਗਤਾਂ ਆਈਆਂ ਦੂਰੋਂ ਨੇੜਿਓਂ ਚੱਲ ਕੇ ਪੰਜਾਬ ਨੂੰ, ਪੰਥ ਨੂੰ, ਮਨੁੱਖੀ ਹੱਕਾਂ ਦੀ ਰਾਖੀ ਲਈ ਤੁਸੀਂ ਆਏ ਜੋ, ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਕ ਗੱਲ ਕਹਿਣੀ ਭੁੱਲ ਗਿਆ ਸੀ, ਪ੍ਰੈਸ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਉਹ ਜਿਹੜੀ ਜਿਹੜੀ ਲੋਕਾਂ ਦੀ ਗੱਲ ਆ ਜਾਂ ਜੋ ਸਰਕਾਰਾਂ ਲੋਕਾਂ ਤੇ ਜ਼ੁਲਮ ਕਰਦੀਆਂ, ਉਹਨਾਂ ਨੂੰ ਆਪਣੇ ਜਾਨ ਜੋਖਮ ਚ ਪਾ ਕੇ ਕਈ ਪੱਤਰਕਾਰਾਂ ਤੋਂ ਵੀ ਪਰਚੇ ਹੁੰਦੇ, ਕਈ ਪੱਤਰਕਾਰਾਂ ਨੂੰ ਵੀ ਜਿਹੜਾ ਸੱਚ ਕਹਿਣ ਦੀ ਉਹਨਾਂ ਨੂੰ ਵੀ ਕੀਮਤ ਚੁਕਾਉਣੀ ਪੈ ਰਹੀ ਆ। ਉਹਨਾਂ ਨੇ ਵੀ ਬਹੁਤ ਵੱਡਾ ਸਾਥ ਦਿੱਤਾ, ਉਹਨਾਂ ਨੇ ਵੀ ਸਾਰਾ ਇਹ ਅੱਜ ਸਵੇਰ ਤੋਂ ਬਹੁਤ ਵਧੀਆ ਕਵਰਿੰਗ ਕੀਤੀ ਆ, ਉਹਨਾਂ ਦਾ ਵੀ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸੰਗਤ ਨੂੰ ਬੇਨਤੀ ਆ ਕਿ ਜਿੱਥੇ ਆਪਾਂ ਖੜੇ ਆ ਉੱਥੇ ਖੜੇ ਰਹਿਣਾ, ਜਿੱਥੇ ਤੁਸੀਂ ਬੈਠੇ ਆ ਉੱਥੋਂ ਉੱਠਣਾ ਨਹੀਂ। ਸਾਡੀ ਪੰਜ ਮੈਂਬਰੀ ਕਮੇਟੀ ਤੇ ਉਹਨਾਂ ਦੇ ਨਾਲ ਪ੍ਰਧਾਨ ਮੰਤਰੀ ਬਾਜੇਕੇ ਦੇ ਪਿਤਾ ਜੀ ਸਰਦਾਰ ਹਰਜਿੰਦਰ ਸਿੰਘ ਜੀ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਉਹ ਕਮੇਟੀ ਦੇ ਨਾਲ ਜਾਣ। ਤੇ ਦੂਸਰਾ, ਅੱਜ ਇਹ ਡੀਸੀ ਦੇ ਰਾਹੀਂ ਆਪਾਂ ਸਰਕਾਰਾਂ ਨੂੰ ਆਪਣੀ ਗੱਲ ਦੱਸਣ ਆਏ ਆ ਤੇ ਅਸੀਂ ਡੀਸੀ ਸਾਹਿਬ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਦੇ ਆ ਕਿ ਸਰਕਾਰ ਦੇ ਦਬਾਅ ਤੋਂ ਬਿਨਾਂ ਜੋ ਗਰਾਊਂਡ ਦੀ ਸੱਚਾਈ ਆ ਉਹ ਤੁਸੀਂ ਲਿਖ ਕੇ ਇਹਨਾਂ ਸਰਕਾਰਾਂ ਨੂੰ ਭੇਜੋ ਤੇ ਜੇ ਸਰਕਾਰ ਨੇ ਫਿਰ ਵੀ ਤੁਹਾਡੀ ਗੱਲ ਨਾ ਸੁਣੀ ਤੇ ਸਾਡੀ ਸਮੁੱਚੀ ਪਾਰਟੀ ਦਾ ਤੇ ਸਾਰੀ ਸੰਗਤ ਦਾ ਅਗਲਾ ਫੈਸਲਾ ਇਹ ਆ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹਦੇ ਆਪਣੇ ਹਲਕੇ ਦੇ ਲੋਕਾਂ ਦੀ ਗੱਲ ਕਰਨ ਲਈ ਪਾਰਲੀਮੈਂਟ ਵਿੱਚ ਨਾ ਜਾਣ ਦਿੱਤਾ, ਤੇ ਆਉਣ ਵਾਲੇ ਦਿਨਾਂ ਵਿੱਚ ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਘੇਰਨ ਲਈ ਚੰਡੀਗੜ੍ਹ ਵੀ ਜਾਵਾਂਗੇ।
ਸਤਿ ਸ੍ਰੀ ਅਕਾਲ।
ਤੇ ਜੇ ਭਾਰਤ ਦੀ ਸਰਕਾਰ ਨੇ ਸਾਡੀ ਸੱਚ ਦੀ ਗੱਲ ਨੂੰ ਨਾ ਸੁਣਿਆ, ਤਾਂ ਆਉਣ ਵਾਲੇ ਦਿਨਾਂ ਵਿੱਚ ਅਸੀਂ ਦਿੱਲੀ ਨੂੰ ਵੀ ਜਾਵਾਂਗੇ ਤੇ ਪਾਰਲੀਮੈਂਟ ਦੇ ਮੋਹਰੇ ਵੀ ਜਾ ਕੇ ਖੜੇ ਹੋਵਾਂਗੇ।
ਸਤਿ ਸ੍ਰੀ ਅਕਾਲ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਤਿਆਰ ਬਰ ਤਿਆਰ ਰਹੋ। ਤੁਹਾਨੂੰ ਦੁਬਾਰਾ ਫੇਰ ਅਸੀਂ ਸੁਨੇਹਾ ਲਾਵਾਂਗੇ। ਜਿੱਥੇ ਵੀ ਜਾਣਾ ਹੋਊਗਾ, ਤੁਹਾਡੇ ਸਹਿਯੋਗ ਤੋਂ ਬਿਨਾਂ ਅਸੀਂ ਕੁਝ ਨਹੀਂ ਕਰ ਸਕਦੇ। ਸੋ ਤੁਹਾਡਾ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਇੱਥੇ ਆਪਣਾ ਸਮਾਂ ਕੱਢ ਕੇ ਪਹੁੰਚੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਹੁਣ ਆਪਾਂ ਨਾਰੇ ਲਾਉਣੇ ਆ, ਕਿਉਂਕਿ ਡੀਸੀ ਸਾਹਿਬ ਮੰਗ ਪੱਤਰ ਲੈਣ ਆ ਰਹੇ ਆ, ਤੇ ਡੀਸੀ ਸਾਹਿਬ ਨੇ ਆਪਾਂ ਇਹ ਗੱਲ ਦੱਸਣੀ ਆ ਕਿ ਸੰਗਤ ਆਪਣੀ ਮੈਂ ਨਾਰੇ ਲਾਉ ਤੁਹਾਨੂੰ ਜਵਾਬ ਦੇਣੇ ਆ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੰਦਾਬਾਦ, ਜਿੰਦਾਬਾਦ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੰਦਾਬਾਦ, ਜਿੰਦਾਬਾਦ। ਭਾਈ ਤੇਰੀ ਫੌਜ ਤੇ ਐਮਐਫਏ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸਾਡਾ ਐਮਪੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ।
ਸ਼ਾਂਤੀ, ਸ਼ਾਂਤੀ, ਆਰਾਮ ਨਾਲ ਬੈਠੇ ਰਹੋ।
ਸੰਗਤਾਂ ਬੇਨਤੀ ਆ ਕਿ ਜਿਸ ਤਰ੍ਹਾਂ ਆਪਾਂ ਕਾਫਲੇ ਦੇ ਰੂਪ ਵਿੱਚ ਇੱਥੇ ਆਏ ਆ, ਇਸੇ ਤਰ੍ਹਾਂ ਕਾਫਲੇ ਦੇ ਰੂਪ ਦੇ ਵਿੱਚ
ਆਜੋ ਇੱਧਰ, ਆਜੋ ਇੱਧਰ।
ਔਰ
ਬਹੁਤ ਹੀ ਘੈਂਟ ਪ੍ਰਸ਼ਨ ਹੈ। ਪਲੀਜ਼ ਇਹ ਸਾਡੀ ਹਿੰਮਤ ਹੈ ਯੂਥ ਦੀ, ਜਿੰਨਾ ਅੱਗੇ ਹੋ ਸਕੇ ਜਿੰਨੀ ਜਲਦ ਤੋਂ ਜਲਦ ਇਹ ਚੀਜ਼ ਕਰਾ ਦਿਓ। Thank you.
ਸੰਗਤ ਨੂੰ ਬੇਨਤੀ ਆ।